ਜੀ ਮੇਰੀ ਬੇਟੀ ਅੱਠ ਸਾਲ ਹੋ ਗਏ ਕੈਨੇਡਾ ਗਈ ਨੂੰ, ਪੀਆਰ ਨਹੀਂ ਹੋ ਰਹੀ। ਉਹ ਉਹਨਾਂ ਦੀ ਫਰਿਆਦ ਲੈ ਕੇ ਅਰਜ਼ੀ ਲਗਾਈ ਆ ਵਾਹਿਗੁਰੂ ਅੱਗੇ। ਅੱਜ ਉਹਨਾਂ ਦਾ ਜਨਮ ਦਿਨ ਆ, ਮੈਂ ਫੇਰ ਬਾਬੇ ਅੱਗੇ ਅਰਦਾਸ ਕੀਤੀ ਆ, ਫਰਿਆਦ ਕੀਤੀ, ਮੈਨੂੰ ਮੇਰੇ ਬਾਬਾ ਜੀ ਪੂਰੀ ਕਰਨਗੇ। ਮੈਨੂੰ ਬਹੁਤ ਉਮੀਦ ਆ, ਬਹੁਤ ਆਸਾਂ ਲੈ ਕੇ। ਸਾਰਿਆਂ ਦੀਆਂ ਆਸਾਂ ਫਰਿਆਦਾਂ ਪੂਰੀਆਂ ਹੁੰਦੀਆਂ, ਬਾਬਾ ਜੀ ਮੇਰੇ ਵੀ ਫਰਿਆਦ ਪੂਰੀ ਕਰੂਗੇ। ਘਰ 'ਚ ਸਿਹਤ ਠੀਕ ਨਹੀਂ ਸੀ ਰਹਿੰਦੀ ਘਰਦਿਆਂ ਦੀ, ਮੈਂ ਵੀ ਠੀਕ ਨਹੀਂ ਸੀ ਰਹਿੰਦੀ, ਬਹੁਤ ਫਰਕ ਪੈ ਗਿਆ, ਬਹੁਤ ਠੀਕ ਹੋ ਗਿਆ। ਮਹਾਰਾਜ ਨੇ ਸਾਡੀ ਬਾਂਹ ਫੜੀ ਆ, ਸਭ ਕੁਝ ਠੀਕ ਹੋ ਰਿਹਾ, ਘਰ ਸਭ ਕੁਝ ਠੀਕ ਹੋ ਰਿਹਾ। ਕਲੇਸ਼ ਵੀ ਰਹਿੰਦਾ ਸੀ, ਸਭ ਕੁਝ ਠੀਕ ਹੋ ਰਿਹਾ, ਹੁਣ ਹੌਲੀ ਹੌਲੀ ਸਭ ਕੁਝ ਠੀਕ ਹੋ ਰਿਹਾ। ਬਹੁਤ, ਹਾਂਜੀ, ਬਹੁਤ।
ਸਾਲ ਤੋਂ ਆ ਰਹੇ।
ਅੱਗੇ ਅਸੀਂ ਚੁਪਹਿਰਾ ਸਾਹਿਬ ਤੇ ਨਹੀਂ ਸੀ ਆਉਂਦੇ, ਹਫ਼ਤੇ ਦੇ ਵਿੱਚ ਆਉਂਦੇ ਸੀਗੇ, ਜਿੱਦਾਂ ਕੁਛ ਵੀ ਦਿਨ ਟਾਈਮ ਲੱਗ ਗਿਆ, ਜਦੋਂ ਵੀ ਦਿਲ ਕਰੇ ਉਦੋਂ ਆ ਗਏ। ਪਰ ਹੁਣ ਮੈਨੂੰ ਸਾਢੇ ਤਿੰਨ ਮਹੀਨੇ ਤੋਂ ਚੁਪਹਿਰਾ ਸਾਹਿਬ, ਅੱਜ ਮੈਨੂੰ ਲੱਗਦਾ ਸੀ ਕਿ ਮੇਰੀ ਉਮੀਦ ਟੁੱਟ ਗਈ ਸੀ ਕਿ ਅੱਜ ਮੈਂ ਚੁਪਹਿਰਾ ਸਾਹਿਬ ਨਹੀਂ ਪਹੁੰਚਾਂਗੀ, ਬਾਰਿਸ਼ ਹੋ ਰਹੀ ਆ, ਕਿ ਮੇਰੇ ਕੋਲ ਜਾ ਨਹੀਂ ਹੋਵੇਗਾ। ਪਰ ਫਿਰ ਵੀ ਵਾਹਿਗੁਰੂ ਜੀ ਨੇ, ਅਕਾਲ ਪੁਰਖ ਨੇ ਚਮਤਕਾਰ ਕਰਤਾ ਕਿ ਨੌ ਦਸ ਵਜੇ ਮੀਂਹ ਹਟ ਗਿਆ। ਮੇਰੀ ਉਮੀਦ ਜਾਗ ਪਈ, ਮੈਂ ਬਿਲਕੁਲ ਆਸ ਤੋੜਤੀ ਸੀਗੀ। ਮੈਂ ਫਿਰ ਤੋਂ ਢੇਰੀ ਢਾਹ ਲਈ ਕਿ ਅੱਜ ਮੈਂ ਜਾ ਨਹੀਂ ਸਕਦੀ। ਫਿਰ ਮੇਰੇ ਮਨ 'ਚ ਹੋਇਆ ਕਿ ਬਾਰਿਸ਼ ਹਟ ਗਈ ਆ, ਚੱਲ ਮਨਾ ਚੱਲ, ਬਾਬਾ ਬੁਲਾ ਰਿਹਾ, ਮੈਂ ਜਾਣਾ ਆ। ਫਿਰ ਮੈਂ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਪਹਿਲਾਂ ਅਸੀਂ ਸਾਲ ਤੋਂ ਆਉਂਦੇ ਸੀਗੇ ਚੁਪਹਿਰਾ ਸਾਹਿਬ ਤੇ, ਮੈਨੂੰ ਸਾਢੇ ਤਿੰਨ ਮਹੀਨਿਆਂ ਤੋਂ ਆਉਂਦੇ ਹੋ ਗਏ।
ਅੱਛਾ ਮੈਮ, ਕਿਹੜੀ ਉਮੀਦ ਨਾਲ ਆਏ ਸੀ?
ਜੀ ਮੇਰੀ ਬੇਟੀ ਅੱਠ ਸਾਲ ਹੋ ਗਏ ਕੈਨੇਡਾ ਗਈ ਨੂੰ, ਪੀਆਰ ਨਹੀਂ ਹੋ ਰਹੀ। ਉਹ ਉਹਨਾਂ ਦੀ ਫਰਿਆਦ ਲੈ ਕੇ ਅਰਜ਼ੀ ਲਗਾਈ ਆ ਵਾਹਿਗੁਰੂ ਅੱਗੇ। ਅੱਜ ਉਹਨਾਂ ਦਾ ਜਨਮ ਦਿਨ ਆ, ਮੈਂ ਫੇਰ ਬਾਬੇ ਅੱਗੇ ਅਰਦਾਸ ਕੀਤੀ ਆ, ਫਰਿਆਦ ਕੀਤੀ, ਮੈਨੂੰ ਮੇਰੇ ਬਾਬਾ ਜੀ ਪੂਰੀ ਕਰਨਗੇ। ਮੈਨੂੰ ਬਹੁਤ ਉਮੀਦ ਆ, ਬਹੁਤ ਆਸਾਂ ਲੈ ਕੇ। ਸਾਰਿਆਂ ਦੀਆਂ ਆਸਾਂ ਫਰਿਆਦਾਂ ਪੂਰੀਆਂ ਹੁੰਦੀਆਂ, ਬਾਬਾ ਜੀ ਮੇਰੇ ਵੀ ਫਰਿਆਦ ਪੂਰੀ ਕਰੂਗੇ। ਘਰ 'ਚ ਸਿਹਤ ਠੀਕ ਨਹੀਂ ਸੀ ਰਹਿੰਦੀ ਘਰਦਿਆਂ ਦੀ, ਮੈਂ ਵੀ ਠੀਕ ਨਹੀਂ ਸੀ ਰਹਿੰਦੀ, ਬਹੁਤ ਫਰਕ ਪੈ ਗਿਆ, ਬਹੁਤ ਠੀਕ ਹੋ ਗਿਆ। ਮਹਾਰਾਜ ਨੇ ਸਾਡੀ ਬਾਂਹ ਫੜੀ ਆ, ਸਭ ਕੁਝ ਠੀਕ ਹੋ ਰਿਹਾ, ਘਰ ਸਭ ਕੁਝ ਠੀਕ ਹੋ ਰਿਹਾ। ਕਲੇਸ਼ ਵੀ ਰਹਿੰਦਾ ਸੀ, ਸਭ ਕੁਝ ਠੀਕ ਹੋ ਰਿਹਾ, ਹੁਣ ਹੌਲੀ ਹੌਲੀ ਸਭ ਕੁਝ ਠੀਕ ਹੋ ਰਿਹਾ। ਬਹੁਤ, ਹਾਂਜੀ, ਬਹੁਤ।
ਸਾਲ ਤੋਂ ਆ ਰਹੇ।
ਅੱਗੇ ਅਸੀਂ ਚੁਪਹਿਰਾ ਸਾਹਿਬ ਤੇ ਨਹੀਂ ਸੀ ਆਉਂਦੇ, ਹਫ਼ਤੇ ਦੇ ਵਿੱਚ ਆਉਂਦੇ ਸੀਗੇ, ਜਿੱਦਾਂ ਕੁਛ ਵੀ ਦਿਨ ਟਾਈਮ ਲੱਗ ਗਿਆ, ਜਦੋਂ ਵੀ ਦਿਲ ਕਰੇ ਉਦੋਂ ਆ ਗਏ। ਪਰ ਹੁਣ ਮੈਨੂੰ ਸਾਢੇ ਤਿੰਨ ਮਹੀਨੇ ਤੋਂ ਚੁਪਹਿਰਾ ਸਾਹਿਬ, ਅੱਜ ਮੈਨੂੰ ਲੱਗਦਾ ਸੀ ਕਿ ਮੇਰੀ ਉਮੀਦ ਟੁੱਟ ਗਈ ਸੀ ਕਿ ਅੱਜ ਮੈਂ ਚੁਪਹਿਰਾ ਸਾਹਿਬ ਨਹੀਂ ਪਹੁੰਚਾਂਗੀ, ਬਾਰਿਸ਼ ਹੋ ਰਹੀ ਆ, ਕਿ ਮੇਰੇ ਕੋਲ ਜਾ ਨਹੀਂ ਹੋਵੇਗਾ। ਪਰ ਫਿਰ ਵੀ ਵਾਹਿਗੁਰੂ ਜੀ ਨੇ, ਅਕਾਲ ਪੁਰਖ ਨੇ ਚਮਤਕਾਰ ਕਰਤਾ ਕਿ ਨੌ ਦਸ ਵਜੇ ਮੀਂਹ ਹਟ ਗਿਆ। ਮੇਰੀ ਉਮੀਦ ਜਾਗ ਪਈ, ਮੈਂ ਬਿਲਕੁਲ ਆਸ ਤੋੜਤੀ ਸੀਗੀ। ਮੈਂ ਫਿਰ ਤੋਂ ਢੇਰੀ ਢਾਹ ਲਈ ਕਿ ਅੱਜ ਮੈਂ ਜਾ ਨਹੀਂ ਸਕਦੀ। ਫਿਰ ਮੇਰੇ ਮਨ 'ਚ ਹੋਇਆ ਕਿ ਬਾਰਿਸ਼ ਹਟ ਗਈ ਆ, ਚੱਲ ਮਨਾ ਚੱਲ, ਬਾਬਾ ਬੁਲਾ ਰਿਹਾ, ਮੈਂ ਜਾਣਾ ਆ। ਫਿਰ ਮੈਂ ਆ ਗਈ। ਬਹੁਤ ਸੋਹਣਾ ਮੌਸਮ ਸਾਫ਼ ਹੋ ਗਿਆ, ਬਾਬਾ ਜੀ ਨੇ ਸੁਣ ਲਈ। ਅਸੀਂ ਸ਼ਿਮਲਾਪੁਰੀ ਤੋਂ ਆਉਂਦੇ ਹਾਂ।
ਕਿਹੜੀ? ਸ਼ਿਮਲਾਪੁਰੀ ਤੋਂ। ਅਹ ਦੇਖ ਰਹੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿੰਦੀ ਹਾਂ, ਸਾਰਿਆਂ ਦੀ ਦਿਲ ਕਾਮਨਾ ਪੂਰੀਆਂ ਹੁੰਦੀਆਂ। ਵਾਹਿਗੁਰੂ ਜੀ, ਤੁਸੀਂ ਵੀ ਸਭ ਤੋਂ ਵੱਧ ਤੋਂ ਵੱਧ ਚੜਾ ਕੇ ਆਓ ਬਾਬਾ ਜੀ ਦੇ ਦਰਬਾਰ ਤੇ। ਮੇਰੀਆਂ ਵੀ ਆਸਾਂ ਕੁਛ ਪੂਰੀਆਂ ਹੋ ਗਈਆਂ, ਕੁਛ ਹੋਣ ਵਾਲੀਆਂ ਆ, ਉਹ ਵੀ ਹੋਣਗੀਆਂ, ਤੁਹਾਡੀਆਂ ਵੀ ਪੂਰੀਆਂ ਹੋਣਗੀਆਂ। ਆ ਕੇ ਵਾਹਿਗੁਰੂ ਦੇ, ਅਕਾਲ ਪੁਰਖ ਦੇ ਆ ਕੇ ਚਰਨਾਂ ਵਿੱਚ ਨਮਸਕਾਰ ਕਰੋ, ਚੁਪਹਿਰੇ ਸਾਹਿਬ ਨਾਲ ਜੁੜੋ, ਤੁਹਾਡੀਆਂ ਵੀ ਦਿਲ ਕਾਮਨਾ ਸਾਰੀਆਂ ਪੂਰੀਆਂ ਹੋਣਗੀਆਂ। ਸਾਡੀਆਂ ਕੁਛ ਹੋ ਗਈਆਂ, ਕੁਛ ਰਹਿ ਗਈਆਂ, ਉਹ ਵੀ ਪੂਰੀਆਂ ਹੋ ਜਾਣਗੀਆਂ। ਬਹੁਤ ਉਮੀਦ ਆ, ਬਹੁਤ ਆਸ ਆ ਮੈਨੂੰ, ਪੂਰੀਆਂ ਹੋ ਜਾਣਗੀਆਂ। ਸਾਡੇ ਘਰ ਕਲੇਸ਼ ਬਹੁਤ ਰਹਿੰਦਾ ਸੀ, ਉਹ ਵੀ ਠੀਕ ਹੋ ਗਿਆ।
ਕਿੰਨੇ ਟਾਈਮ ਤੋਂ ਕਲੇਸ਼?
ਕਲੇਸ਼ ਤੋਂ ਸਾਡੇ ਤਾਂ ਚਾਰ ਪੰਜ ਸਾਲ ਤੋਂ ਕਲੇਸ਼ ਹੀ ਰਹਿੰਦਾ ਸੀਗਾ, ਸਾਨੂੰ ਕੋਈ ਉਮੀਦ ਨਹੀਂ ਸੀ ਲੱਭਦੀ ਕੋਈ, ਸਾਨੂੰ ਸਾਰੇ ਤੋੜਨ ਵਾਲੇ ਮਿਲਦੇ ਸੀ, ਜੋੜਨ ਵਾਲਾ ਕੋਈ ਨਹੀਂ ਸੀ ਮਿਲਦਾ। ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਹੈ ਸਾਡੀ ਜ਼ਿੰਦਗੀ ਤੋਂ ਸਾਰੇ ਜਿੰਨੇ ਬੰਦੇ ਸੀ ਕਲੇਸ਼ੀ, ਰਿਸ਼ਤੇਦਾਰ, ਭੈਣ ਭਰਾ ਸਾਰੇ ਕੱਢਤੇ, ਮੱਖਣ ਚੋਂ ਵਾਲੋਂ ਕੱਢ ਕੇ ਬਾਹਰ ਮਾਰੇ। ਪਰ ਹੁਣ ਸਭ ਸ਼ੀਸ਼ੇ ਵਾਂਗੂ ਬਾਬਾ ਜੀ ਨੇ ਦਿਖਾਤਾ, ਮੇਰੇ ਤੋਂ ਸਿਵਾ ਕੋਈ ਨਹੀਂ ਹੈਗਾ। ਤੁਸੀਂ ਮੇਰੇ ਲੜ ਲੱਗੇ ਹੋ ਤੇ ਮੈਂ ਤੁਹਾਡੀ ਸੇਵਾ ਕਰਨੀ ਹੈ, ਤੁਹਾਨੂੰ ਆਸ਼ੀਰਵਾਦ ਦੇਣਾ ਆ। ਬਸ ਉਹਨਾਂ ਦੇ ਚਰਨਾਂ ਨਾਲ ਲੱਗੇ ਆ, ਵਾਹਿਗੁਰੂ ਦੇ ਅਕਾਲ ਪੁਰਖ ਦਾ ਸਿਰ ਤੇ ਹੱਥ।
ਸਾਲ ਤੋਂ ਕਲੇਸ਼ ਖਤਮ ਹੈ ਜੀ?
ਹੋ ਗਿਆ ਜੀ, ਹੋ ਗਿਆ ਕਲੇਸ਼ ਤਿੰਨ ਮਹੀਨਿਆਂ ਤੋਂ। ਜਦੋਂ ਤੋਂ ਮੈਂ ਆਣ ਸ਼ੁਰੂ ਜਦੋਂ ਤੋਂ ਮੈਂ ਤਿੰਨ ਮਹੀਨੇ ਤੋਂ ਆਉਣ ਲੱਗੀ, ਮੈਨੂੰ ਪਹਿਲੇ ਦਿਨ ਹੀ ਪਤਾ ਚੱਲ ਗਿਆ ਸੀਗਾ ਕਿ ਮੇਰੇ ਘਰ ਤੋਂ ਕਲੇਸ਼ ਖਤਮ ਹੋਣ ਗਿਆ ਸੀ।
ਸੁੱਖ ਸ਼ਾਂਤੀ ਹੈ?
ਕਲੇਸ਼ ਵੀ ਖਤਮ ਹੋ ਗਿਆ ਤੇ ਮੇਰੇ ਘਰੇ ਸੁੱਖ ਸ਼ਾਂਤੀ ਤੰਦਰੁਸਤੀ ਵੀ ਆ। ਮੈਨੂੰ ਵੀ, ਮੈਂ ਵੀ ਬਹੁਤ ਬਿਮਾਰ ਰਹੀ ਆ, ਮੈਂ ਵੀ ਸਾਲ ਤੋਂ ਪਰੇਸ਼ਾਨ ਸੀ, ਮੈਂ ਵੀ ਠੀਕ ਹੋ ਗਈ। ਮੇਰੇ ਘਰਦਿਆਂ ਨੂੰ ਵੀ ਫਰਕ ਆ, ਠੀਕ ਆ, ਬਾਕੀ ਸਾਰਾ ਪਰਿਵਾਰ ਠੀਕ ਆ ਸੀ ਹੁਣ। ਬਸ ਮਾਲਕ ਅੱਗੇ ਇਹੀ ਫਰਿਆਦ ਆ ਕਿ ਮੇਰੀ ਬੱਚੀ ਪੀਆਰ ਹੋ ਜਾਵੇ, ਬੇਟੇ ਦੀ ਸ਼ਾਦੀ ਕਰਨੀ ਆ, ਬੇਟੇ ਦੀ ਸ਼ਾਦੀ ਹੋ ਜਾਵੇ।
ਓਕੇ ਮੈਮ, ਠੀਕ ਹੈ ਜੀ।
ਹਾਂਜੀ, ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।